ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਸਾਡੀ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਯੂਕੇ ਦੇ ਵਿੱਚ ਪਹਿਲ ਕਦਮੀ ਜਿਹੜੀ ਕੀਤੀ ਗਈ ਸੀ, ਜਿਸ ਵਿੱਚ ਜਿਹੜਾ ਆ ਰਵਿਦਾਸੀਆ ਧਰਮ ਜਿਹੜਾ ਰਜਿਸਟਰਡ ਜਿਹੜਾ ਆ ਯੂਕੇ ਦੀ ਧਰਤੀ ਵਿੱਚ ਜਿਹੜਾ ਸਾਡੇ ਸਮੁੱਚੇ ਭਾਈਚਾਰੇ ਨੇ, ਰਵਿਦਾਸੀਆ ਭਾਈਚਾਰੇ ਨੇ ਜਿਹੜਾ ਰਜਿਸਟਰਡ ਕਰਾਇਆ। ਉਸ ਤੋਂ ਬਾਅਦ ਪੰਜਾਬ ਦੀ ਵੀ ਮੰਗ ਸੀਗੀ, ਕਿਉਂਕਿ ਸਾਡਾ ਡੇਰਾ ਸੱਚਖੰਡ ਬੱਲਾਂ ਜੋ ਸਾਡਾ ਮੱਕਾ ਵੀ ਹੈਗਾ, ਉੱਥੋਂ ਵੀ ਇੱਕ ਪੰਜਾਬ ਦੇ ਵਿੱਚ ਜਿਹੜਾ ਇੱਕ ਮੰਗ ਉੱਠੀ ਸਾਰੀ ਜਥੇਬੰਦੀ ਵੱਲੋਂ, ਸੰਤ ਸਮਾਜ ਵੱਲੋਂ, ਡੇਰਾ ਸੱਚਖੰਡ ਬੱਲਾਂ ਵੱਲੋਂ ਵੀ। ਜਦੋਂ ਅਮਰ ਸ਼ਹੀਦ 108 ਸੰਤ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਵੀ ਸਾਡਾ ਵੀ ਜਿਹੜਾ ਧਰਮ ਆ, ਉਹ ਰਵਿਦਾਸੀਆ ਧਰਮ ਸਾਡਾ ਬਣਨਾ ਚਾਹੀਦਾ, ਪੰਜਾਬ ਵਿੱਚ ਵੀ ਰਜਿਸਟਰਡ ਹੋਣਾ ਚਾਹੀਦਾ ਆ। ਸੋ ਉਸ ਤੋਂ ਬਾਅਦ ਹੀ ਡੇਰਾ ਸੱਚਖੰਡ ਬੱਲਾਂ ਦੀ ਰਹਿਨੁਮਾਈ, 108 ਸੰਤ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਵਿੱਚ ਜਿਹੜਾ ਪੂਰੇ ਪੰਜਾਬ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀਆਂ ਮੇਲਾਂ ਆ, ਉਹ ਸੈਂਟਰ ਗੌਰਮੈਂਟ ਨੂੰ, ਪ੍ਰਧਾਨ ਮੰਤਰੀ ਨੂੰ ਜਿਹੜੀਆਂ ਭੇਜੀਆਂ ਗਈਆਂ ਤੇ ਪੰਜਾਬ ਸਰਕਾਰ ਨੂੰ ਵੀ ਦੱਸਿਆ ਗਿਆ ਵੀ ਸਾਡਾ ਜਿਹੜਾ ਰਜਿਸਟਰਡ ਧਰਮ ਜਿਹੜਾ ਆ, ਉਹ ਰਵਿਦਾਸੀਆ ਧਰਮ ਹੋਵੇ। ਇੰਨੀਆਂ ਪੰਜਾਬ ਦੇ ਵਿੱਚੋਂ ਘਰ ਘਰ ਦੇ ਵਿੱਚੋਂ ਮੇਲਾਂ ਭੇਜਣ ਦੇ ਬਾਵਜੂਦ ਸਾਡਾ ਧਰਮ ਜਿਹੜਾ ਉਹ ਰਜਿਸਟਰਡ ਨਹੀਂ ਕੀਤਾ ਗਿਆ ਸਰਕਾਰਾਂ ਨੇ। ਸੋ ਉਲਟਾ ਜਿਹੜੀਆਂ 39 ਕਾਸਟਾਂ ਆ, ਜਦੋਂ ਆਪਾਂ ਨੈਟ ਤੋਂ ਵੀ ਉੱਪਰ ਸਰਚ ਕਰੀਏ, ਸ਼ਡਿਊਲ ਕਾਸਟ ਜਦੋਂ ਆਪਾਂ ਗੂਗਲ ਦੇ ਉੱਪਰ ਸਰਚ ਕਰਦੇ ਹਾਂ ਤੇ ਉਹਦੇ ਵਿੱਚ ਜਿਹੜਾ ਹੁਣ ਸਾਡਾ ਰਵਿਦਾਸੀਆ ਧਰਮ ਸਾਨੂੰ ਲਿਖਾਉਣਾ ਚਾਹੀਦਾ ਸੀ, ਜਿਹੜਾ ਬਣਨਾ ਚਾਹੀਦਾ ਸੀ, ਉਹ ਰਵਿਦਾਸੀਆ ਉਹਨਾਂ ਨੇ ਜਾਤ ਦੇ ਵਿੱਚ ਜਿਹੜਾ ਤਾਂ ਉਹ ਐਡ ਕਰ ਦਿੱਤਾ, ਜਿਸ ਵਿੱਚ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਨਿਖੇਧੀ ਵੀ ਕਰਦੇ ਹਾਂ ਵੀ ਸਾਡੀ ਜਾਤ ਜਿਹੜੀ ਆ, ਉਹ ਤਾਂ ਪਹਿਲਾਂ ਹੀ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਕਿਹਾ, "ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ।" ਉਹਨਾਂ ਨੇ ਪਹਿਲਾਂ ਹੀ ਆਪਣੇ ਆਪ ਨੂੰ ਜਿਹੜਾ ਚਮਾਰ ਜਾਤੀ ਜਿਹੜਾ ਸੰਬੋਧਿਤ ਕੀਤਾ। ਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਦੇ ਵਿੱਚ ਵੀ ਖਾਲਸ ਚਮਾਰ ਕਿਹਾ ਆ। ਸਾਡੀ ਜਾਤੀ ਤਾਂ ਸਾਡੀ ਜਿਹੜੀ ਇਹ ਚਮਾਰ ਆ, ਪਰ ਸਾਡਾ ਜਿਹੜਾ ਧਰਮ ਸੀਗਾ ਉਹ ਰਵਿਦਾਸੀਆ ਧਰਮ ਹੋਣਾ ਚਾਹੀਦਾ ਸੀਗਾ। ਪਰ ਪੰਜਾਬ ਸਰਕਾਰ, ਮੁੱਖ ਮੰਤਰੀ ਅਤੇ ਸੈਂਟਰ ਗੌਰਮੈਂਟ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਇੰਨੀਆਂ ਮੇਲਾਂ ਭੇਜਣ ਦੇ ਬਾਵਜੂਦ ਇਹਨਾਂ ਨੇ ਸਾਡੇ ਨਾਲ ਮਜ਼ਾਕ ਕੀਤਾ। ਸਾਡੀ ਜਾਤੀ ਜਿਹੜੀ ਆ ਉਹਨਾਂ ਨੇ ਇੱਕ ਸੀਮਿਤ ਦਾਇਰੇ ਦੇ ਵਿੱਚ ਬਣਾ ਕੇ ਰੱਖਤੀ, ਜਿਹਦਾ ਸਾਡਾ ਜਿਹੜੀ ਮੰਗ ਸੀਗੀ ਉਹ ਰਵਿਦਾਸੀਆ ਜਿਹੜੀ ਆ ਧਰਮ ਦੀ ਆ। ਤੇ ਛੇਤੀ ਹੀ ਅਸੀਂ ਆਪਣੀ ਸੰਸਥਾ ਵੱਲੋਂ ਵੀ ਜਿਹੜਾ ਹਾਈ ਕੋਰਟ ਦੇ ਵਿੱਚ ਇਹ ਜਿਹੜੀ ਰਿਟ ਪਾਵਾਂਗੇ ਅਤੇ ਐਸਸੀ ਕਮਿਸ਼ਨ ਆਲ ਇੰਡੀਆ ਨੂੰ ਵੀ ਜਿਹੜੀ ਐਪਲੀਕੇਸ਼ਨ ਪਾਵਾਂਗੇ ਵੀ ਪੰਜਾਬ ਸਰਕਾਰ ਦੇ ਵਿੱਚ ਜਿਹੜਾ ਕਾਲਮ ਦੇ ਵਿੱਚ ਰਵਿਦਾਸੀਆ ਲਿਖਿਆ, ਉਹਨੂੰ ਜਿਹੜਾ ਵਿੱਚੋਂ ਹਟਾ ਕੇ ਸਾਡਾ ਜਿਹੜਾ ਧਰਮ ਆ, ਜਿਹੜੀ ਸਾਡੀ ਮੰਗ ਸੀ, ਉਹਨੂੰ ਪੂਰਾ ਕੀਤਾ ਜਾਵੇ। ਸੋ ਪਹਿਲ ਕਦਮੀ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਆਪਾਂ ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਵਿੱਚ ਇੱਕ ਦਿਨ ਅਨਾਉਂਸ ਕਰਕੇ ਜਿਹੜਾ ਛੇਤੀ ਹੀ ਉਹਦੀ ਡੇਟ ਦੇਵਾਂਗੇ, ਤਾਂ ਜੋ ਪੂਰੇ ਪੰਜਾਬ ਦੇ ਹਰ ਡੀਸੀ ਦਫ਼ਤਰਾਂ ਦੇ ਉੱਪਰ ਇਹਦੇ ਮੰਗ ਪੱਤਰ ਜਿਹੜੇ ਆ ਪੰਜਾਬ ਸਰਕਾਰ ਤੇ ਸੈਂਟਰ ਗੌਰਮੈਂਟ ਨੂੰ ਦੇਵਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।